POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਅੱਜ ਗੱਲ ਕਰਾਂਗੇ ਭਗਤ ਬੈਣੀ ਜੀ ਦੀ ਜ਼ਿੰਦਗੀ ਨੂੰ ਲੈ ਕੇ ਤੇ ਅਕਾਲ ਪੁਰਖ ਨੇ ਕਿਸ ਤਰ੍ਹਾਂ ਉਹਨਾਂ ਦੇ ਘਰ ਬਖਸ਼ਿਸ਼ ਕੀਤੀ। ਆਓ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਭਗਤ ਬੈਣੀ ਜੀ ਦੀ ਜ਼ਿੰਦਗੀ ਦੀ। ਭਗਤ ਬੈਣੀ ਜੀ ਦਾ ਸਿੱਖਾਂ ਦੁਆਰਾ ਬਹੁਤ ਹੀ ਸਤਿਕਾਰ ਕੀਤਾ ਜਾਂਦਾ ਹੈ, ਕਿਉਂਕਿ ਉਹ ਉਹਨਾਂ 15 ਭਗਤਾਂ ਵਿੱਚੋਂ ਹਨ ਜਿਨ੍ਹਾਂ ਦੀ ਬਾਣੀ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਉਹਨਾਂ ਦੁਆਰਾ ਸੰਕਲਿਤ ਆਦਿ ਗ੍ਰੰਥ ਦੇ ਵਿੱਚ ਸ਼ਾਮਲ ਕੀਤੀ ਹੈ। ਜੇ ਆਪਾਂ ਭਗਤ ਬੈਣੀ ਜੀ ਦੀ ਗੱਲ ਕਰੀਏ ਤਾਂ ਉਹ ਜਾਤ ਦੇ ਬ੍ਰਾਹਮਣ ਸਨ। ਘਰ ਵਿੱਚ ਬਹੁਤ ਜ਼ਿਆਦਾ ਗਰੀਬੀ ਸੀ। ਗਰੀਬੀ ਤੋਂ ਤੰਗ ਹੋ ਕੇ ਉਹ ਉਦਾਸ ਚਿੱਤ ਫਿਰਿਆ ਕਰਦੇ ਸਨ। ਇੱਕ ਦਿਨ ਇੱਕ ਮਹਾਪੁਰਸ਼ ਮਿਲਿਆ, ਉਸ ਅੱਗੇ ਦਿਲ ਦੀ ਬਾਤ ਬੈਣੀ ਜੀ ਨੇ ਰੱਖੀ ਔਰ ਉਸ ਮਹਾਪੁਰਸ਼ ਨੇ ਬੈਣੀ ਜੀ ਨੂੰ ਨੇਕ ਸਲਾਹ ਦਿੱਤੀ ਕਿ ਭਗਵਾਨ ਦੀ ਭਗਤੀ ਕਰਿਆ ਕਰੋ। ਭਗਤ ਬੈਣੀ ਜੀ ਨੂੰ ਉਹਨਾਂ ਦੀ ਗੱਲ ਸਮਝ ਆਈ। ਪਰਮਾਤਮਾ ਦੀ ਭਗਤੀ ਕਰਨ ਦੇ ਨਾਲ ਸਭ ਕੁਝ ਪ੍ਰਾਪਤ ਹੁੰਦਾ ਹੈ। ਉਹਨਾਂ ਦੇ ਆਖੇ ਲੱਗ ਕੇ ਬੈਣੀ ਜੀ ਰੋਜ਼ ਘਰੋਂ ਬਾਹਰ ਨਿਕਲ ਜਾਇਆ ਕਰਦੇ। ਸਵੇਰੇ ਜਾਂਦੇ, ਸ਼ਾਮ ਨੂੰ ਆਉਂਦੇ। ਸਾਰਾ ਦਿਨ ਜੰਗਲ ਵਿੱਚ ਬੈਠ ਕੇ ਇੱਕ ਮਨ ਚਿੱਤ ਹੋ ਕੇ ਅਕਾਲ ਪੁਰਖ ਦੀ ਭਗਤੀ ਕਰਿਆ ਕਰਦੇ। ਘਰ ਆਏ ਨੂੰ ਉਸਦੀ ਇਸਤਰੀ ਪੁੱਛਦੀ, ਜੀ ਕਿੱਥੇ ਸੀ? ਤਾਂ ਉਹ ਉਸ ਨੂੰ ਉਸਦੇ ਉੱਤਰ ਵਿੱਚ ਕਹਿੰਦਾ ਹੈ ਕਿ ਮੈਂ ਰਾਜੇ ਦੇ ਦਰਬਾਰ ਦੇ ਵਿੱਚ ਕਥਾ ਕਰ ਰਿਹਾ ਸੀ, ਕਿਉਂਕਿ ਘਰ ਵਿੱਚ ਇੰਨੀ ਜ਼ਿਆਦਾ ਗਰੀਬੀ ਸੀ ਕਿ ਖਾਣ ਪੀਣ ਦੇ ਵੀ ਲਾਲੇ ਪਏ ਹੋਏ ਸਨ। ਜਦੋਂ ਬੈਣੀ ਜੀ ਨੇ ਆਪਣੇ ਘਰਵਾਲੀ ਨੂੰ ਕਿਹਾ ਕਿ ਮੈਂ ਰਾਜੇ ਦੇ ਦਰਬਾਰ ਦੇ ਵਿੱਚ ਕਥਾ ਕਰਨ ਗਿਆ ਸੀ, ਤਾਂ ਰਾਜਾ ਚੰਗਾ ਹੈ, ਕਥਾ ਸਮਾਪਤ ਹੋਣ ਤੋਂ ਬਾਅਦ ਜ਼ਰੂਰ ਧਨ ਦੇਵੇਗਾ, ਪਰ ਘਰ ਵਾਸਤੇ ਚੀਜ਼ਾਂ ਦੀ ਰੋਜ਼ ਲੋੜ ਹੁੰਦੀ ਹੈ। ਰੋਜ਼ ਖਾਣ ਨੂੰ ਮੰਗਦੇ ਨੇ ਬੱਚੇ, ਆਪਣਾ ਦਿਲ ਕਰਦਾ ਹੈ ਚੰਗੇ ਕੱਪੜੇ ਪਾਉਣ ਨੂੰ, ਕਥਾ ਸਮਾਪਤੀ ਕੌਣ ਉਡੀਕੇ। ਇੱਕ ਦਿਨ ਉਹਨਾਂ ਦੀ ਇਸਤਰੀ ਆਪੇ ਚੋਂ ਬਾਹਰ ਆ ਗਈ। ਰੋਜ਼ ਇੱਕੋ ਹੀ ਗੱਲ ਬੈਣੀ ਜੀ ਆ ਕੇ ਕਰਦੇ ਸੀ, ਕਥਾ ਸਮਾਪਤ ਹੋਣ ਤੋਂ ਬਾਅਦ ਰਾਜਾ ਕੁਝ ਖਾਣ ਨੂੰ ਜ਼ਰੂਰ ਲਿਆਵੇਗਾ। ਹੁਣ ਕਿੰਨੇ ਕੁ ਦਿਨ ਤੱਕ ਘਰਵਾਲੀ ਇੰਤਜ਼ਾਰ ਕਰ ਸਕਦੀ ਹੈ? ਇੱਕ ਦਿਨ ਉਹ ਆਪੇ ਚੋਂ ਬਾਹਰ ਆ ਗਈ। ਆਪੇ ਚੋਂ ਬਾਹਰ ਆ ਕੇ ਉਹ ਬੋਲੀ, ਅੱਜ ਕੁਝ ਨਹੀਂ ਸੁਣਨਾ ਮੈਂ, ਜੇ ਅੱਜ ਕੁਝ ਨਹੀਂ ਲਿਆਂਦਾ ਤੇ ਘਰ ਆਉਣ ਦੀ ਕੋਈ ਲੋੜ ਨਹੀਂ ਹੈ, ਮੈਂ ਮਰ ਜਾਵਾਂਗੀ ਤੇ ਬੱਚਿਆਂ ਨੂੰ ਨਦੀ ਵਿੱਚ ਸੁੱਟ ਦੇਵਾਂਗੀ। ਮੈਂ ਤੰਗ ਆ ਤੁਹਾਡੇ ਰੋਜ਼ ਦੇ ਲਾਰਿਆਂ ਤੋਂ, ਰਾਤ ਦਿਨ ਤੁਸੀਂ ਝੂਠ ਹੀ ਮਾਰੀ ਜਾਂਦੇ ਹੋ। ਚੁੱਲ੍ਹੇ ਵਿੱਚ ਪਾਵੇ ਰਾਜਾ ਤੇ ਰਾਜੇ ਦੀ ਕਥਾ, ਜੇ ਰੋਟੀ ਖਾਣ ਵਾਸਤੇ ਨਹੀਂ ਮਿਲੀ ਤਾਂ ਹੋਰ ਦੱਸੋ ਕੀ ਕਰ ਸਕਦੇ ਹਾਂ ਅਸੀਂ। ਬੈਣੀ ਜੀ ਦੀ ਇਸਤਰੀ ਬਹੁਤ ਜ਼ਿਆਦਾ ਗਰਮ ਹੋ ਗਈ। ਬੈਣੀ ਸੋਚਾਂ ਵਿੱਚ ਪੈ ਗਏ ਔਰ ਉਦਾਸ ਚਿੱਤ ਹੋ ਕੇ ਆਪਣੀ ਘਰਵਾਲੀ ਦੇ ਗੁੱਸੇ ਨੂੰ ਵੇਖਦਿਆਂ ਹੋਇਆਂ ਉਹ ਮਤਲਬ ਫਿਰ ਦੁਬਾਰਾ ਜੰਗਲਾਂ ਵਿੱਚ ਚਲੇ ਗਏ। ਉੱਥੇ ਜਾ ਕੇ ਅੱਗੇ ਨਾਲੋਂ ਵੱਧ ਭਗਤੀ ਜਿਹੜੀ ਹੈ ਅਕਾਲ ਪੁਰਖ ਨੂੰ ਯਾਦ ਕਰਨ ਦੀ ਕੀਤੀ। ਔਰ ਜਦੋਂ ਕੀ ਹੋਇਆ ਕਿ ਇੱਧਰ ਬੈਣੀ ਜੀ ਬਕਾਇਦਾ ਤੌਰ ਤੇ ਅਕਾਲ ਪੁਰਖ ਦੀ ਭਗਤੀ ਦੇ ਵਿੱਚ ਲੱਗੇ ਸਨ, ਉਧਰ ਕੁੱਲ ਮਾਲਕ ਰਾਜੇ ਦਾ ਰੂਪ ਧਾਰ ਕੇ ਉਹਨਾਂ ਦੇ ਘਰ ਆਇਆ ਔਰ ਉਹਨਾਂ ਵਾਸਤੇ ਇੱਕ ਗੱਡੇ ਦੇ ਉੱਪਰ ਖਾਣ ਪੀਣ ਦਾ ਬਹੁਤ ਸਾਰਾ ਸਮਾਨ ਜਿਹੜਾ ਹੈ ਗੁਜ਼ਾਰੇ ਲਈ ਉਹ ਲਿਆਂਦਾ, ਜਿਸ ਦੇ ਵਿੱਚ ਉਹਨਾਂ ਨੇ ਆਟਾ, ਦਾਲ, ਗੁੜ, ਸ਼ੱਕਰ ਔਰ ਇਸ ਤੋਂ ਇਲਾਵਾ ਹੋਰ ਕੁਝ ਜ਼ਰੂਰੀ ਸਮਾਨ ਜਿਹੜਾ ਸੀ ਉਹ ਗੱਡੇ ਤੇ ਲੱਦ ਕੇ ਬੈਣੀ ਜੀ ਦੇ ਘਰ ਪਹੁੰਚ ਗਏ। ਜਦੋਂ ਬੈਣੀ ਜੀ ਦੇ ਘਰ ਪਹੁੰਚੇ ਤਾਂ ਇਹ ਸਾਰਾ ਕੁਝ ਵੇਖ ਕੇ ਬੈਣੀ ਜੀ ਦੀ ਪਤਨੀ ਹਸ਼ ਹਸ਼ ਕਰ ਉੱਠੀ। ਉਹ ਖੁਸ਼ੀ ਦੇ ਨਾਲ ਉਸਦੇ ਪੈਰ ਜ਼ਮੀਨ ਤੇ ਨਹੀਂ ਲੱਗ ਰਹੇ ਸੀ। ਉਹਨਾਂ ਨੇ ਕਿਹਾ ਕਿ ਰਾਜੇ ਨੇ ਇਹ ਸਮਾਨ ਤੁਹਾਡੇ ਵਾਸਤੇ ਭੇਜਿਆ ਹੈ। ਉਹ ਆਪ ਜੰਗਲ ਦੇ ਵਿੱਚ ਸਨ, ਘਰ ਬੈਠੇ ਮੇਰੀ ਭਗਤੀ ਕਰ, ਸੰਤਾਂ ਦੀ ਸੇਵਾ ਕਰ, ਕਿਸੇ ਚੀਜ਼ ਦੀ ਥੋੜ ਨਹੀਂ ਆਵੇਗੀ। ਸੋ ਜਦੋਂ ਭਗਤੀ ਕਰਕੇ ਬੈਣੀ ਜੀ ਘਰ ਪਹੁੰਚੇ, ਘਰ ਦੇ ਹਾਲਾਤ ਵੇਖੇ ਕਿ ਪਹਿਲਾਂ ਨਾਲੋਂ ਖੁਸ਼ੀਆਂ ਨੇ, ਘਰਵਾਲੀ ਦੇ ਵੀ ਚਿਹਰੇ ਤੇ ਖੁਸ਼ੀ ਹੈ, ਬੱਚੇ ਵੀ ਖੁਸ਼ ਨੇ। ਉਸਨੇ ਕਿਹਾ ਕਿ ਤੁਹਾਡੇ ਰਾਜੇ ਦੇ ਕੁਝ ਬੰਦੇ ਆਏ ਸੀ, ਉਹਨਾਂ ਨੇ ਇਹ ਖਾਣ ਪੀਣ ਦਾ ਸਮਾਨ ਭੇਜ ਦਿੱਤਾ ਹੈ। ਤਾਂ ਬੈਣੀ ਜੀ ਸੱਚਮੁੱਚ ਸਮਝ ਗਏ ਔਰ ਅੱਖਾਂ ਮੀਟ ਕੇ ਅਕਾਲ ਪੁਰਖ ਦਾ ਸ਼ੁਕਰ ਅਦਾ ਕਰਨ ਲੱਗ ਪਏ ਕਿ ਜਿਸ ਤਰ੍ਹਾਂ ਮੇਰੀ ਇੱਜ਼ਤ ਰੱਖੀ ਹੈ, ਤੁਸੀਂ ਹਰ ਇੱਕ ਦੀ ਇੱਜ਼ਤ ਰੱਖਣੀ ਹੈ। ਘਰ ਦੇ ਵਿੱਚ ਆਨੰਦ ਮੰਗਲ ਨਜ਼ਰ ਆਉਣ ਲੱਗ ਪਏ, ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ ਔਰ ਬੈਣੀ ਜੀ ਅਕਾਲ ਪੁਰਖ ਦਾ ਬਾਰ-ਬਾਰ ਸ਼ੁਕਰ ਕਰ ਰਹੇ ਨੇ। ਦੋਸਤੋ, ਸਤਿਗੁਰ ਬੈਣੀ ਜੀ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ ਔਰ ਬਹੁਤ ਹੀ ਸਹਿਜ ਤਰੀਕੇ ਦੇ ਨਾਲ ਅਕਾਲ ਪੁਰਖ ਦੀ ਭਗਤੀ ਦੇ ਵਿੱਚ 24 ਘੰਟੇ ਲੀਨ ਰਹਿੰਦੇ ਸਨ ਔਰ ਜਾਤ ਦੇ ਬ੍ਰਾਹਮਣ ਸਨ, ਕਿਉਂਕਿ ਜਦੋਂ ਅਕਾਲ ਪੁਰਖ ਦਾ ਪਿਆਰ, ਉਸ ਦੇ ਨਾਲ ਸਨੇਹ ਜਿਹੜਾ ਹੈ ਉਹ ਜੁੜ ਜਾਂਦਾ ਹੈ, ਤਾਂ ਫਿਰ ਉੱਥੇ ਜਾਤ ਪਾਤ ਨਹੀਂ ਵੇਖੀ ਜਾਂਦੀ। ਦੇਖੋ, ਅਕਾਲ ਪੁਰਖ ਨੇ ਇਸੇ ਤਰ੍ਹਾਂ ਹੀ ਕਬੀਰ ਸਾਹਿਬ ਦਾ ਰੂਪ ਧਾਰਨ ਕਰਕੇ ਉਹਨਾਂ ਦੇ ਘਰ ਪਹੁੰਚੇ ਸੀ। ਇਸੇ ਤਰ੍ਹਾਂ ਹੀ ਬੈਣੀ ਜੀ ਦੀ ਪਤਨੀ ਦੀਆਂ ਗੱਲਾਂ ਬਾਤਾਂ ਤੋਂ, ਕਿਉਂਕਿ ਉਹ ਕੁੱਲ ਮਾਲਕ ਹੈ, ਜਾਣੀ ਜਾਣ ਹੈ, ਜਦੋਂ ਬੈਣੀ ਜੀ ਨੂੰ ਇਸ ਤਰ੍ਹਾਂ ਮੁਖਾਤਿਬ ਹੁੰਦੀ ਸੀ ਤਾਂ ਕੁੱਲ ਮਾਲਕ ਨੂੰ ਵੀ ਇਸ ਗੱਲ ਦਾ ਉਹ ਸੀਗਾ ਕਿ ਮੇਰੇ ਭਗਤ ਦੀ ਇਸ ਟਾਈਮ ਬੇਇੱਜ਼ਤੀ ਹੋ ਰਹੀ ਹੈ। ਸੋ ਉਹ ਰਾਜੇ ਦਾ ਰੂਪ ਧਾਰ ਕੇ ਆਏ ਔਰ ਉਹਨਾਂ ਦੇ ਘਰ ਬਿਲਕੁਲ ਖੁਸ਼ੀਆਂ ਖੇੜੇ ਲਿਆ ਦਿੱਤੇ ਨੇ। ਸੋ ਦੋਸਤੋ, ਇੰਨਾ ਕੁ ਇਤਿਹਾਸ ਦੱਸਦਿਆਂ ਬਹੁਤ ਸਾਰੀਆਂ ਗਲਤੀਆਂ ਹੋਈਆਂ ਹੋਣਗੀਆਂ, ਉਹਦੇ ਲਈ ਮੈਂ ਖਿਮਾ ਦਾ ਜਾਚਕ ਹਾਂ। ਜੁੜੇ ਰਹੋ POSU-NAMA ਚੈਨਲ ਦੇ ਨਾਲ।